ਵਾਹਿਗੁਰੂ ਜੀ ਕੀ ਫਤਿਹ। ਤੋਂ ਇੱਕ ਦੋ ਮਿੰਟ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਧਾਰਮਿਕ ਗੀਤ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ, ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਨੌਵੇਂ ਗੁਰੂ ਤੇ ਮਾਂ ਗੁਜਰੀ ਦੇ ਸੋਹਣੇ ਰਾਜ ਦੁਲਾਰੇ, ਨੌਵੇਂ ਗੁਰੂ ਤੇ ਮਾਂ ਗੁਜਰੀ ਦੇ ਸੋਹਣੇ ਰਾਜ ਦੁਲਾਰੇ। ਛੋਟੇ ਆਪਣੇ ਲਾਲ ਤੂੰ ਦਾਤਾ ਨੀਹਾਂ ਵਿੱਚ ਚਿਣਵਾਏ, ਛੋਟੇ ਆਪਣੇ ਲਾਲ ਤੂੰ ਦਾਤਾ ਨੀਹਾਂ ਵਿੱਚ ਚਿਣਵਾਏ। ਵੱਡੇ ਵਿੱਚ ਚਮਕੌਰ ਦੇ ਦੋਵੇਂ ਹੱਥੀਂ ਸ਼ਹੀਦ ਕਰਵਾਏ। ਉਹ ਦਿੱਲੀ ਦੇ ਵਿੱਚ ਧਰਮ ਦੀ ਖਾਤਰ, ਦਿੱਲੀ ਦੇ ਵਿੱਚ ਧਰਮ ਦੀ ਖਾਤਰ ਵਾਰੇ ਪਿਤਾ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ, ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਓ ਨੀਲੇ ਘੋੜੇ ਵਾਲਿਆ ਤੇਰੀ ਜਗ ਵਿੱਚ ਸ਼ਾਨ ਨਿਰਾਲੀ, ਨੀਲੇ ਘੋੜੇ ਵਾਲਿਆ ਤੇਰੀ ਜਗ ਵਿੱਚ ਸ਼ਾਨ ਨਿਰਾਲੀ। ਸੂਲ ਸੁਰਾਹੀ ਤੂੰ ਮੰਨੀ ਤੇ ਮੰਨਿਆ ਖੰਜਰ ਪਿਆਲੀ। ਓ ਯਾਰੜੇ ਦੇ ਸੱਥਰ ਉੱਤੋਂ, ਯਾਰੜੇ ਦੇ ਸੱਥਰ ਉੱਤੋਂ ਤੁਸੀਂ ਖੇੜੇ ਵਾਰੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ, ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਨੌਵੇਂ ਗੁਰੂ ਤੇ ਮਾਂ ਗੁਜਰੀ ਦੇ ਸੋਹਣੇ ਰਾਜ ਦੁਲਾਰੇ। ਭੁੱਲ ਨਾ ਸਕਣਾ ਦੇਵ ਦੇ ਤਾਈਂ ਦਾਤਾ ਤੇਰਾ ਵੇਲਾ, ਭੁੱਲ ਨਾ ਸਕਣਾ ਦੇਵ ਦੇ ਤਾਈਂ ਦਾਤਾ ਤੇਰਾ ਵੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਜੀ ਆਪੇ ਗੁਰ ਤੇ ਚੇਲਾ। ਹੱਥ ਵਿੱਚ ਝੰਡੀ ਫੜ ਕੇ ਦਾਤਾ, ਹੱਥ ਵਿੱਚ ਝੰਡੀ ਫੜ ਕੇ ਦਾਤਾ ਸਾਜੇ ਪੰਜ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ, ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਨੌਵੇਂ ਗੁਰੂ ਤੇ ਮਾਂ ਗੁਜਰੀ ਦੇ ਸੋਹਣੇ ਰਾਜ ਦੁਲਾਰੇ, ਨੌਵੇਂ ਗੁਰੂ ਤੇ ਮਾਂ ਗੁਜਰੀ ਦੇ ਸੋਹਣੇ ਰਾਜ ਦੁਲਾਰੇ। ਵਾਹਿਗੁਰੂ। ਤੋ ਇਤਨੀ ਸੇਵਾ।